ਇੱਕ ਤਾਂ ਚੋਰੀ, ਉੱਤੋਂ ਸੀਨਾ ਜ਼ੋਰੀ। ਜਲੰਧਰ ਦੇ ਇੱਕ ਰੈਸਟੋਰੈਂਟ ਦੇ ਲਈ ਇਹੀ ਗੱਲ ਬਿਲਕੁਲ ਸਹੀ ਢੁੱਕਦੀ ਹੈ, ਕਿਉਂਕਿ ਇੱਕ ਤਾਂ ਉਹਨਾਂ ਦੇ ਨੂਡਲਸ ਦੇ ਵਿੱਚੋਂ ਪਹਿਲਾਂ ਇੱਕ ਵੱਡਾ ਸਾਰਾ ਜੋ ਹੈ ਕੀੜਾ ਨਿਕਲਿਆ, ਵੱਡਾ ਸਾਰਾ ਸੁੰਡ ਨਿਕਲਿਆ। ਉਸ ਤੋਂ ਬਾਅਦ ਦੇ ਵਿੱਚ ਜਦ ਸ਼ਿਕਾਇਤ ਕਰਨ ਦੇ ਲਈ ਗਿਆ ਗਾਹਕ, ਤਾਂ ਪਹਿਲਾਂ ਤਾਂ ਉਸ ਤੋਂ ਪਲੇਟ ਲੈ ਲਈ ਤੇ ਕਹਿ ਦਿੱਤਾ ਸੌਰੀ, ਸਾਡੇ ਤੋਂ ਗਲਤੀ ਹੋ ਗਈ। ਪਰ ਉਸ ਤੋਂ ਬਾਅਦ ਦੇ ਵਿੱਚ ਆਪਣਾ ਅਸਲੀ ਰੰਗ ਦਿਖਾਇਆ, ਜਿੱਥੇ ਕਿ ਪਲੇਟ ਲੈਣ ਤੋਂ ਬਾਅਦ ਸਬੂਤ ਤਾਂ ਉਸ ਤੋਂ ਲੈ ਲਿਆ, ਪਰ ਫਿਰ ਉੱਥੇ ਮੌਜੂਦ ਜੋ ਉਹਨਾਂ ਦੇ ਸੁਰੱਖਿਆ ਅਧਿਕਾਰੀ ਸੀ, ਉਸ ਦੇ ਜ਼ਰੀਏ ਉਹਨਾਂ ਨੂੰ ਕਹਿ ਦਿੱਤਾ ਕਿ ਹੁਣ ਤੁਸੀਂ ਇੱਥੋਂ ਚਲੇ ਜਾਓ। ਨਾ ਹੀ ਕੋਈ ਉਹਨਾਂ ਦੀ ਸਮੱਸਿਆ ਸੁਣੀ, ਨਾ ਹੀ ਕੋਈ ਹੱਲ ਕੀਤਾ, ਨਾ ਹੀ ਕੋਈ ਸਾਹਮਣੇ ਆ ਕੇ ਕਿਸੇ ਅਧਿਕਾਰੀ ਨੇ ਮੁਆਫੀ ਮੰਗੀ। ਤੇ ਜਦ ਮਾਲਕ ਨਾਲ ਗੱਲ ਕਰਨ ਦੀ ਕਹੀ ਤਾਂ ਕਹਿ ਦਿੱਤਾ ਕਿ ਮਾਲਕ ਤਾਂ ਇੱਥੇ ਮੌਜੂਦ ਹੀ ਨਹੀਂ। ਹਾਲਾਂਕਿ ਦੁਕਾਨ ਕਾਫੀ ਜ਼ਿਆਦਾ ਮਸ਼ਹੂਰ ਹੈ, ਇੱਥੇ ਮੌਜੂਦ ਲੋਕਾਂ ਦਾ ਇਕੱਠ ਦੱਸਦਾ ਕਿ ਕਿੰਨੇ ਸਾਰੇ ਲੋਕ ਇੱਥੇ ਖਾਣ ਲਈ ਆਉਂਦੇ ਨੇ, ਤੇ ਜੇਕਰ ਇਸ ਤਰੀਕੇ ਦਾ ਭੋਜਨ ਉਹਨਾਂ ਨੂੰ ਪਰੋਸਿਆ ਜਾ ਰਿਹਾ ਤਾਂ ਕਿਵੇਂ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਹਾਲਾਂਕਿ ਅਸੀਂ ਇਹ ਵੀ ਗੱਲ ਕੀਤੀ ਕਿ ਜੋ ਵਿਅਕਤੀ ਹੈ ਜਿਸ ਨੇ ਇਸ ਸਾਰੇ ਵਾਕਿਆ ਦੀ ਵੀਡੀਓ ਬਣਾਈ, ਇਹ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ ਦੁਕਾਨ ਵਾਲਿਆਂ ਨੂੰ ਕਿ ਉਹਨਾਂ ਨੇ ਪਲੇਟ ਤਾਂ ਲੈ ਲਈ, ਪਰ ਉਸ ਤੋਂ ਪਹਿਲਾਂ ਹੀ ਵੀਡੀਓ ਬਣ ਚੁੱਕੀ ਸੀ। ਵੀਡੀਓ ਵੀ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਕਿ ਉਹ ਕੀੜਾ ਨਜ਼ਰ ਆ ਰਿਹਾ, ਹਰੇ ਰੰਗ ਦੇ ਕਰੀਬ ਇਹ ਕੀੜਾ ਹੈ ਜਿਸ ਦੇ ਨਾਲ ਕਿ ਵੀਡੀਓ ਬਣਾਈ ਗਈ ਹੈ। ਨੂਡਲਸ ਦੇ ਵਿੱਚੋਂ ਇਹ ਕੀੜਾ ਨਿਕਲਿਆ। ਅਜੇ ਦੋ ਕੀ ਉਹਨਾਂ ਨੇ ਬਾਈਟਸ ਲਈਆਂ ਸੀ ਤੇ ਇਸ ਦੇ ਵਿੱਚ ਇਹ ਕੀੜਾ ਸਾਹਮਣੇ ਆ ਗਿਆ ਦੋ ਕੁ ਚਮਚੇ ਖਾਣ ਤੋਂ ਬਾਅਦ ਦੇ ਵਿੱਚ। ਇਹ ਦੋਵੇਂ ਜੋ ਪਹੁੰਚੇ ਹੋਏ ਸੀ ਉੱਥੇ ਦੁਕਾਨ ਤੇ, ਉਸ ਤੋਂ ਬਾਅਦ ਹੁਣ ਪੁਲਿਸ ਨੂੰ ਇਹਨਾਂ ਨੇ ਫੋਨ ਕਰਕੇ ਸ਼ਿਕਾਇਤ ਜ਼ਰੂਰ ਕੀਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਫੂਡ ਡਿਪਾਰਟਮੈਂਟ ਜੋ ਹੈ ਕੀ ਐਕਸ਼ਨ ਲੈਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਤੁਹਾਨੂੰ ਸੁਣਾ ਵੀ ਦਿੰਦੇ ਹਾਂ ਆਖਿਰਕਾਰ ਕੀ ਕੁਝ ਕਿਹਾ ਇਸ ਵਿਅਕਤੀ ਨੇ।
ਭਾਈ ਸੌਰਵ।
ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਬਾਈਟ ਰਵਿਦਾਸ ਚੌਂਕ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ। ਹਾਂਜੀ।
ਠੀਕ ਹੈ ਜੀ, ਇੱਥੇ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ ਬਾਤ?
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਹੋਇਆ ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ।
ਹਾਂ,
ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ।
ਹਾਂਜੀ, ਕਰੋ ਫੋਨ।
ਤੇ ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ।
ਠੀਕ ਹੈ ਜੀ।
ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚੁਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ ਪੁੱਛੋ ਉਹਨਾਂ ਨੂੰ।
ਨਹੀਂ, ਜਿਹਦਾ ਬਾਊਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ।
ਉਹ ਤੇ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ, ਕਹਿੰਦਾ ਹੰਗਾਮਾ ਨਾ ਕਰੋ, ਜਾਓ।
ਅੱਛਾ। ਅੱਛਾ।
ਮੈਂ ਇਹ ਕਹਿ ਰਿਹਾ ਜੀ, ਅੱਜ ਮਹੀਨਾ ਹੋ ਰਿਹਾ ਅੰਦਰ, ਜੇ 100 ਬੰਦਾ ਬੈਠਾ ਤਾਂ 100 ਨਾਲ ਵੀ ਹੋ ਸਕਦਾ ਇਹ ਚੀਜ਼।
ਜੀ।
ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼।
ਜੀ ਸਰ।
ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ?
ਜੀ ਸਰ।
ਯਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ?
ਜੀ ਸਰ।
ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ ਕੀ ਨਹੀਂ ਪਾ ਰਹੇ।